ਹਾਂਜੀ ਅਭੀ ਜੀ, ਆਪਾਂ ਜੇ ਗੱਲ ਇਹ ਕਰਦੇ ਆ ਅੱਜ ਦਾ ਜਿਹੜਾ ਕਿ ਵਿਸ਼ਾ ਕੂੜੇ ਦਾ ਡੰਪ, ਤਾਂ ਡੰਪ ਦੇ ਕੋਲ ਵੀ ਤੁਸੀਂ ਆ ਕੇ ਖੜ੍ਹੇ ਪਏ ਆ, ਤਾਂ ਡੰਪ ਦੇ ਹਾਲਾਤ ਵੀ ਦੇਖ ਲਏ ਆ ਤੁਸੀਂ, ਕਿਸ ਤਰੀਕੇ ਨਾਲ ਕਹਿ ਲਓ ਕਿ ਡੰਪ ਇੱਕ ਪਹਾੜ ਦਾ ਰੂਪ ਲੈ ਚੁੱਕਾ ਵਾ। ਜੇ ਜਗ੍ਹਾ ਦੀ ਗੱਲ ਕਰੀਏ, ਜਗ੍ਹਾ ਵੀ ਥੋੜ੍ਹੀ ਆ, ਪਰ ਆਉਣ ਵਾਲੇ ਟਾਈਮ ਦੇ ਉੱਤੇ ਇੱਥੇ ਹੋਰ ਕੂੜਾ ਡੰਪ ਵੀ ਨਹੀਂ ਹੋ ਸਕਦਾ। ਹਾਲਾਤ ਦੀ ਗੱਲ ਕਰੀਏ, ਸ਼ਹਿਰ ਦੇ ਹਾਲਾਤ ਕੀ ਹੋਣਗੇ ਆਉਣ ਵਾਲੇ ਟਾਈਮ 'ਚ?
ਦੇਖੋ ਜੀ, ਬਤੌਰ ਹਲਕਾ ਸੇਵਾਦਾਰ ਮੈਂ ਬੜੇ ਲੰਬੇ ਸਮੇਂ ਤੋਂ ਹਲਕੇ 'ਚ ਵਿਚਰ ਰਿਹਾ ਵਾਂ। ਸ਼ਹਿਰੀ ਏਰੀਏ 'ਚ ਸਮੇਂ-ਸਮੇਂ 'ਤੇ ਜਦੋਂ ਕੂੜੇ ਦੇ ਡੰਪਾਂ ਨੂੰ ਲੈ ਕੇ ਸਮੱਸਿਆ ਆਉਂਦੀ, ਮੇਰੇ ਵੱਲੋਂ ਆਵਾਜ਼ ਬੁਲੰਦ ਕੀਤੀ ਜਾਂਦੀ ਆ। ਪਰ ਤਰਸਯੋਗ ਹਾਲਾਤ ਜਿਹੜੇ ਅੱਜ ਦੇਖਣ ਨੂੰ ਮਿਲ ਰਹੇ ਆ, ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਦਿੱਲੀ ਮਾਡਲ ਬਣ ਰਿਹਾ, ਆਪਾਂ ਸਭ ਜਾਣਦੇ ਹਾਂ, ਜੋ ਦਿੱਲੀ 'ਚ ਐਂਟਰ ਹੁੰਦੇ ਆ ਨਾ, ਉੱਥੇ ਬਹੁਤ ਵੱਡਾ ਪਹਾੜ ਬਣਿਆ ਪਿਆ ਕੂੜੇ ਦਾ ਜਿਹੜਾ ਵਾ, ਜਿਹਦੇ ਖੂਬਸੂਰਤੀ ਨੂੰ ਦਿੱਲੀ ਦੇ ਉਹ ਵਧਾਉਂਦਾ ਵਾ। ਮੈਨੂੰ ਲੱਗਦਾ ਇਹ ਜਿਹੜੀ ਆਬੋ ਹਵਾ ਵਾ ਕਪੂਰਥਲੇ ਦੀ ਵੀ ਜਿਹੜੀ ਆ ਗੰਦਲੀ ਕੀਤੀ ਜਾ ਰਹੀ ਆ। ਤੁਸੀਂ ਸਾਰੇ ਪਾਸੇ ਦਿਖਾ ਸਕਦੇ ਹੋ। ਇੱਕ ਪਾਸੇ ਤੇ ਜਿਹੜਾ ਵਾ ਢੰਡੋਰਾ ਪਿੱਟਿਆ ਜਾਂਦਾ ਸੀਗਾ ਮਾਨਯੋਗ ਵਿਧਾਇਕ ਸਾਹਿਬ ਰਾਣਾ ਗੁਰਜੀਤ ਸਿੰਘ ਜੀ ਵੱਲੋਂ ਕਿ ਕਾਰਪੋਰੇਸ਼ਨ ਆਉਣ ਦੇ ਨਾਲ ਲੋਕਾਂ ਦਾ ਵਿਕਾਸ ਹੋਵੇਗਾ, ਲੋਕਾਂ ਦੇ ਮੁੱਦੇ ਹੱਲ ਹੋਣਗੇ। ਮੈਨੂੰ ਤੇ ਲੱਗਦਾ ਵਿਕਾਸ ਦੇ ਨਾਮ ਤੇ ਵਿਨਾਸ਼ ਹੋਇਆ ਵਾ। ਕਾਰਪੋਰੇਸ਼ਨ ਦਾ ਨਾਮ ਹੁਣ ਕਾਰਪੋਰੇਸ਼ਨ ਨਹੀਂ, ਕਰ ਪਰੇਸ਼ਾਨ ਹੋ ਗਿਆ ਵਾ, ਕਿਉਂਕਿ ਆਪਾਂ ਸਭ ਜਾਣਦੇ ਹਾਂ ਬੁਨਿਆਦੀ ਸਹੂਲਤਾਂ ਕੀ ਹੁੰਦੀਆਂ ਵਾ। ਕੂੜਾ ਜਿਹੜਾ ਵਾ ਸਾਫ਼ ਸਫਾਈ ਹੋਣੀ ਆ, ਕੂੜਾ ਜਿਹੜਾ ਜਗ੍ਹਾ ਜਗ੍ਹਾ 'ਤੇ ਨਾ ਹੋਣਾ, ਲੋਕਾਂ ਨੂੰ ਸੜਕਾਂ ਦੀਆਂ ਸਮੱਸਿਆ ਤੋਂ ਨਿਜਾਤ ਮਿਲਣਾ, ਲੋਕਾਂ ਨੂੰ ਲਾਈਟਾਂ ਦੀ ਸਮੱਸਿਆ ਤੋਂ ਨਿਜਾਤ ਮਿਲਣਾ। ਹਰੇਕ ਪਲੇਟਫਾਰਮ ਦੇ ਉੱਤੇ ਕਾਰਪੋਰੇਸ਼ਨ ਫੇਲ ਆ। ਸਭ ਤੋਂ ਵੱਡਾ ਫੇਲੀਅਰ ਆ ਆਹ ਕੂੜੇ ਦਾ ਜਿਹੜਾ ਵਾ ਪਹਾੜ ਬਣਦਾ ਜਾ ਰਿਹਾ। ਇੰਨੀ ਕੁ ਜਗ੍ਹਾ ਹੀ ਆ ਕਾਰਪੋਰੇਸ਼ਨ ਦੇ ਕੋਲ। ਪਰ ਇੱਕ ਗੱਲ ਵੱਲ ਧਿਆਨ ਦਿੱਤਾ ਜਾਵੇ, ਗੌਰ ਕੀਤਾ ਜਾਵੇ, ਤੁਸੀਂ ਇੱਕ ਵਾਰੀ ਪਿੱਛੇ ਜ਼ਰੂਰ ਦਿਖਾਓ। ਆਹ ਜਿਹੜਾ ਵਾ ਪੋਲਿਊਸ਼ਨ ਕੰਟਰੋਲ ਬੋਰਡ ਹੁੰਦਾ ਵਾ, ਉਹਨਾਂ ਵੱਲੋਂ ਕਿਹਾ ਜਾਂਦਾ ਵਾ ਕਿ ਜਿੱਥੇ ਵੀ ਕੂੜੇ ਦਾ ਵੱਡਾ ਡੰਪ ਹੋਵੇ, ਕੂੜੇ ਦਾ ਢੇਰ ਲੱਗਾ ਹੋਵੇ, ਉੱਥੇ ਕਦੀ ਅੱਗ ਨਹੀਂ ਲਾਉਣੀ। ਉਹਦਾ ਰੀਜ਼ਨ ਕੀ ਹੁੰਦਾ ਵਾ ਪੋਲਿਊਸ਼ਨ ਕੰਟਰੋਲ ਦੇ ਮੁਤਾਬਕ ਕਿ ਜਿੱਥੇ ਤੁਸੀਂ ਕੂੜੇ ਦੇ ਉੱਤੇ ਅੱਗ ਲਾਓਗੇ, ਉਹ ਆਬੋ ਹਵਾ ਨੂੰ ਗੰਦਾ ਕਰੂਗਾ, ਕਿ ਲਾਗੇ ਲਾਗੇ ਜਿੱਧਰ ਜਿੱਧਰ ਹਵਾ ਜਾਵੇਗੀ ਕੂੜੇ ਦੇ ਢੇਰ ਦੇ ਉੱਤੇ ਲੱਗੀ ਹੋਈ ਅੱਗ ਦੀ, ਉੱਥੇ ਜਿਹੜੀਆਂ ਵਾ ਬਿਮਾਰੀਆਂ ਵੱਧ ਸਕਦੀਆਂ ਵਾ। ਆਹ ਲਾਗੇ ਜਿਹੜੀ ਆ ਸਬ ਆਲੂ ਦੀ ਖੇਤੀ ਹੁੰਦੀ ਆ, ਖੇਤਾਂ ਦੇ ਵਿੱਚ ਸਬਜ਼ੀ ਲੱਗੀ ਹੋਈ ਆ। ਇਹ ਮੰਨ ਲਓ ਜਿਹੜੀ ਆਪਾਂ ਕੂੜੇ ਦੇ ਉੱਤੇ ਅੱਗ ਲਾਈ ਹੋਈ ਆ, ਇਹੀ ਜਿਹੜਾ ਵਾ ਇਹੀ ਆਲੂ, ਇਹੀ ਸਬਜ਼ੀਆਂ, ਇਹੀ ਜਿਹੜੀ ਆ ਫਸਲ ਜਿਹੜੀ ਬੀਜੀ ਆ, ਇਹ ਲੋਕਾਂ ਦੇ ਅੰਦਰ ਜਾਣੀ ਆ। ਉਹਦਾ ਜ਼ਿੰਮੇਵਾਰ ਕੌਣ ਆ? ਬਿਮਾਰੀ ਤੇ ਅੱਜ ਦੇ ਸਮੇਂ 'ਚ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਆ ਅਤੇ ਇਹਦਾ ਹੱਲ ਕੋਈ ਨਹੀਂ ਹੋ ਰਿਹਾ। ਇੰਨੀਆਂ ਹਾਊਸ ਦੀਆਂ ਮੀਟਿੰਗਾਂ ਹੋ ਗਈਆਂ, ਫਿਰ ਬਾਅਦ ਦੇ ਵਿੱਚ ਭਾਂਡਾ ਸਿੱਟਿਆ ਜਾਂਦਾ ਇਕੱਲਾ ਕਾਰਪੋਰੇਸ਼ਨ ਕਮਿਸ਼ਨਰ, ਉਹ ਤਾਂ ਵੈਸੇ ਹੀ ਹੁਣ ਪ੍ਰਮੋਟ ਹੋ ਗਿਆ। ਅਤੇ ਜਿਹੜੇ ਹੁਣ ਸੈਕਟਰੀ ਸਾਹਿਬ ਆ, ਜਿਹੜੇ ਓਲ ਇਨ ਓਲ ਆ, ਜਿਨ੍ਹਾਂ ਦੇ ਉੱਤੇ ਇੱਕ ਮੌਜੂਦਾ ਸਰਕਾਰ ਦੇ ਚੇਅਰਮੈਨ ਦੀ ਬੜੀ ਕਿਰਪਾ ਵਾ, ਜਿਹੜੇ ਕਿ ਪੱਚੀ ਪਝੱਤਰ ਵੀ ਕਰਵਾਉਂਦੇ ਆ, ਉਹ ਚੇਅਰਮੈਨ ਸਾਹਿਬ ਨਾਮ ਵੀ ਜਿਹੜਾ ਜਲਦੀ ਲਿੱਤਾ ਜਾਵੇਗਾ।
ਕਿਉਂਕਿ ਨਾ ਤੇ ਮੈਂ ਕਦੇ ਪਹਿਲੇ ਨਾਮ ਲੈਣ ਤੋਂ ਡਰਿਆ, ਨਾ ਅੱਗੇ ਡਰਾਂਗਾ, ਕਿਉਂਕਿ ਉਹ ਚੇਅਰਮੈਨ ਦਾ ਨਾਮ ਤਾਂ ਨਹੀਂ ਲੈਣਾ, ਉਹ ਫੀਲਿੰਗ ਬਹੁਤ ਜ਼ਿਆਦਾ ਲੈ ਜਾਂਦਾ ਵਾ, ਉਹਨੂੰ ਇਹ ਲੱਗਣ ਲੱਗ ਪੈਂਦਾ ਕਿ ਖਰੇ ਮੈਂ ਬਹੁਤ ਵੱਡਾ ਲੀਡਰ ਵਾਂ। ਤੇ ਜਿਹੜੇ ਸੈਕਟਰੀ ਸਾਹਿਬ ਆ, ਜਿਨ੍ਹਾਂ 'ਤੇ ਬੜੀ ਛੱਤਰ ਛਾਇਆ ਵਾ ਉਸ ਚੇਅਰਮੈਨ ਦੀ, ਉਹ ਧਿਆਨ ਪਤਾ ਨਹੀਂ ਕਿਉਂ ਨਹੀਂ ਦਿੰਦੇ ਪਏ। ਸੀਲ ਬਿਲਡਿੰਗਾਂ ਕਰਾਉਣੀਆਂ, ਉਹਦੇ ਵਿੱਚ ਤੇ ਉਹ ਨੰਬਰ ਇੱਕ 'ਤੇ ਆ ਜਾਂਦੇ ਆ, ਬਾਅਦ 'ਚੋਂ ਬਿਲਡਿੰਗਾਂ ਖੁੱਲ੍ਹ ਵੀ ਜਾਂਦੀਆਂ ਵਾ। ਜਿਹੜਾ ਕੂੜੇ ਦੀ ਸਮੱਸਿਆ, ਮੰਨ ਲਓ ਕੋਈ ਬਾਰਿਸ਼ ਹੋ ਜਾਂਦੀ ਆ, ਇਸ ਰਸਤੇ ਤੋਂ ਮੈਂ ਆਇਆ ਵਾਂ, ਇੱਥੇ ਖੜ੍ਹੇ ਹੋਣਾ ਵੀ ਬੜੀ ਜਿਹੜੀ ਆ ਔਖੀ ਜਿਹੜੀ ਚੀਜ਼ ਆ, ਅਤੇ ਇੰਨੇ ਕੂੜੇ ਦੇ ਕੋਲ ਅਸੀਂ ਆਏ ਹਾਂ। ਮੇਰਾ ਵੀ ਕੋਈ ਦਿਲ ਨਹੀਂ ਕਰਦਾ, ਮੈਂ ਵੀ ਆਪਣੇ ਘਰੇ ਆਰਾਮ ਨਾਲ ਬਹਿ ਸਕਦਾ, ਰੋਟੀ ਪਾਣੀ ਖਾ ਸਕਦਾ। ਮੈਂ ਵੀ ਸਮੇਂ ਸਮੇਂ 'ਤੇ ਜਿਹੜੇ ਬਾਕੀ ਲੀਡਰ ਵਾ ਉਹਨਾਂ ਦੇ ਵਾਂਗੂ ਅਖਬਾਰੀ ਲੀਡਰ ਬਣ ਸਕਦਾ ਫੋਟੋ ਖਿਚਾ ਕੇ। ਪਰ ਮੈਂ ਹਮੇਸ਼ਾ ਕਿਹਾ ਕਿ ਮੇਰੀ ਹਲਕੇ ਦੇ ਲੋਕਾਂ ਦੇ ਨਾਲ ਇੱਕ ਜਜ਼ਬਾਤ ਦਾ ਰਿਸ਼ਤਾ ਵਾ। ਹਲਕੇ ਦਾ ਸੇਵਾਦਾਰ ਹਮੇਸ਼ਾ ਹਲਕੇ ਦੇ ਲੋਕਾਂ ਦੇ ਵਿੱਚ ਰਹਿੰਦਾ। ਉਸੇ ਮੁਹਿੰਮ ਦੇ ਤਹਿਤ ਹੀ ਅੱਜ ਮੈਂ ਜਿਹੜਾ ਦਿਖਾਉਣ ਆਇਆ ਵਾਂ ਨਜ਼ਾਰਾ ਤੁਹਾਨੂੰ, ਪਿੱਛੇ ਦੇਖ ਰਹੇ ਹੋ ਕਿੰਨੀ ਦੂਰ ਤੱਕ ਆ ਜਿਹੜੀਆਂ ਵਾ ਇਹ ਜਿਹੜੀਆਂ ਢੇਰੀਆਂ, ਜਿਹੜੀਆਂ ਪਹਾੜ ਬਣ ਗਏ ਕੂੜੇ ਦੇ। ਹੁਣ ਮੰਨ ਲਓ ਬਾਰਿਸ਼ ਹੋ ਜਾਂਦੀ ਆ, ਆ ਜੇਸੀਬੀ ਮੰਨ ਲਓ ਲੱਗੀ ਵੀ ਸਾਹਮਣੇ ਤੁਸੀਂ ਦੇਖ ਸਕਦੇ ਹੋ, ਸਰਕਾਰੀ ਮਸ਼ੀਨਰੀ ਆ। ਹੁਣ ਇੱਕ ਕੋਈ ਬੰਦਾ ਮੰਨ ਲਓ ਇਹਨਾਂ ਇੰਸਪੈਕਟਰ ਵਾ, ਉਹ ਇਕੱਲਾ ਕਿੰਨਾ ਕੁ ਇਸ ਚੀਜ਼ ਨੂੰ ਕਾਬੂ ਕਰ ਸਕਦਾ, ਕਿੰਨਾ ਕੁ ਇਸ ਕੰਮ ਚੀਜ਼ ਨੂੰ ਠੀਕ ਕਰਵਾ ਸਕਦਾ? ਹੁਣ ਜੇ ਮੰਨ ਲਓ
ਹਾਊਸ ਦੀ ਭੂਮਿਕਾ ਕਿੱਦਾਂ ਦੇਖਦੇ ਇੱਥੇ?
ਹਾਊਸ ਦੀ ਵੀ ਭੂਮਿਕਾ ਜਿਹੜੀ ਬੜੀ ਤਰਸਯੋਗ ਆ ਜੀ। ਸਿਰਫ ਤੇ ਸਿਰਫ ਉੱਨੀ ਉੱਨੀ ਹਜ਼ਾਰ ਰੁਪਈਆ ਜਿਹੜੀਆਂ ਤਨਖਾਹਾਂ ਲਿੱਤੀਆਂ ਜਾਂਦੀਆਂ ਵਾ। ਜਿਹੜੇ ਕੌਂਸਲਰ ਸਾਹਿਬਾਨ ਆ, ਡਿਪਟੀ ਜਿਹੜੇ ਆ ਮੇਅਰ ਆ, ਸੀਨੀਅਰ ਡਿਪਟੀ ਮੇਅਰ ਆ, ਮੇਅਰ ਆ, ਜਿਨ੍ਹਾਂ ਦੇ ਪੰਜਾਹ ਪੰਜਾਹ ਹਜ਼ਾਰ, ਸੱਠ ਸੱਠ ਹਜ਼ਾਰ ਤਨਖਾਹ ਵਾ, ਬਾਕੀ ਸਹੂਲਤਾਂ ਵੱਖਰੀਆਂ ਵਾ। ਅਤੇ ਪਰ ਜਿਹੜਾ ਹੱਲ ਹੋਣਾ ਚਾਹੀਦਾ, ਲੋਕਾਂ ਨੂੰ ਸਮੱਸਿਆਵਾਂ ਦੇ ਉੱਤੋਂ ਨਿਜਾਤ ਮਿਲਣੀ ਚਾਹੀਦੀ ਆ, ਕੂੜੇ ਦੇ ਡੰਪ ਤੋਂ ਨਿਜਾਤ ਮਿਲਣੀ ਚਾਹੀਦੀ, ਕੂੜੇ ਦੇ ਡੰਪ ਲਈ ਜਗ੍ਹਾ ਮਿਲਣੀ ਚਾਹੀਦੀ, ਉਹ ਸਿਰਫ ਤੇ ਸਿਰਫ ਜ਼ੀਰੋ ਆ। ਹਾਊਸ ਦੇ ਵਿੱਚ ਵਿਧਾਇਕ ਸਾਹਿਬ ਨੂੰ ਪਹਿਲਾਂ ਤਾਂ ਉਡੀਕਦੇ ਰਹਿੰਦੇ ਆ, ਛੇ ਮਹੀਨੇ 'ਚ ਕਿਤੇ ਮੀਟਿੰਗ ਹੁੰਦੀ ਆ, ਉਹ 'ਚ ਕਹਿੰਦੇ ਮਤੇ ਪਾਸ ਹੋ ਗਏ, ਬਹੁਤ ਵਧੀਆ, ਨੇਪਰੇ ਚੜ੍ਹ ਜਾਣਾ, ਪਰ ਹੁੰਦਾ ਉਹ 'ਚ ਕੁਛ ਨਹੀਂ ਹੈ। ਤਾਰੀਖ 'ਤੇ ਤਰੀਕ ਮਿਲਦੀ ਆ। ਕੂੜੇ ਦੇ ਡੰਪ ਦੀ ਜਗ੍ਹਾ ਐਡੀ ਉਚਾਈ, ਐਡੀ ਪਹਾੜੀਆਂ ਦੇਖੀਆਂ ਨਹੀਂ ਹੋਣਗੀਆਂ ਕਦੀ ਬਣਦੀਆਂ ਹੋਈਆਂ ਕਪੂਰਥਲੇ 'ਚ। ਜਿੰਨੀ ਮੇ ਮੇਰੀ ਵੀ ਉਮਰ ਹੋ ਗਈ ਆ, ਪਰ ਇਹ ਹਾਲਾਤ ਕੂੜੇ ਦੇ ਬਣੇ ਹੋਏ ਆ, ਪਹਾੜ ਬਣਨ ਲੱਗ ਪਏ ਕਪੂਰਥਲੇ 'ਚ। ਬਹੁਤ ਤਰਸਯੋਗ ਕੰਮ।